ਸਾਲਿਆ ਕਿੱਥੋਂ ਆਉਣਾ?
ਵੇਖ ਕੇ ਹੋ ਗਿਆ ਵਿਚਾਰਾ।
ਇਹ ਕਿਹਦੇ ਮਾਰ ਉਹ ਹੀ ਇੱਕ
ਇਹਨੂੰ ਨਹੀਂ ਮਾਰੀ।
ਉਹ ਗੋਲਕੀਪਰ ਤੇ ਗੋਲੀ ਮਾਰ ਗਿਆ ਯਾਰ ਕੋਈ।
ਯਾਰ ਉਹ ਆਵੇ ਇਹਦੇ ਵੱਜੀ ਆ।
ਇਹਦੇ ਥੋੜੀ ਵੱਜੀ ਆ।
ਉਹਨੂੰ ਫੜੋ ਗੱਡੀ 'ਚ।
ਕੌਣ ਸੀ ਯਾਰ?
ਠੀਕ ਹੈ ਭਾਈ, ਬਚਾ ਗਿਆ।
ਕਿੱਥੇ ਵੱਜੀ ਆ?
ਉਹਦੀ ਲੱਤ ਤੇ ਵੱਜੀ ਆ।
ਤੇ ਪਿੰਡ ਖੱਬੇ ਰਾਜਪੂਤਾਂ ਵਿਖੇ ਕੁਝ ਸਮਾਂ ਪਹਿਲਾਂ ਗੋਲੀ ਚੱਲਣ ਦੇ ਨਾਲ ਇੱਕ ਵੱਡੀ ਵਾਰਦਾਤ ਸਾਹਮਣੇ ਆਈ ਹੈ। ਇਸ ਦੌਰਾਨ ਇੱਕ ਅ, ਪੰਦਰਾਂ ਸਾਲਾ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਔਰ ਇੱਕ ਅ, ਹੋਰ ਚੌਵੀ ਤੋਂ ਪੱਚੀ ਸਾਲਾ ਨੌਜਵਾਨ ਦੇ ਗੋਲੀਆਂ ਲੱਗਣ ਦੇ ਨਾਲ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਪਿੰਡ ਖੱਬੇ ਰਾਜਪੂਤਾਂ ਦੀ ਖੇਡ ਗਰਾਊਂਡ ਦੇ ਵਿੱਚ ਟੂਰਨਾਮੈਂਟ ਚੱਲ ਰਿਹਾ ਸੀਗਾ, ਤਾਂ ਫੁੱਟਬਾਲ ਟੂਰਨਾਮੈਂਟ ਦੇ ਇਨਾਮ ਵੰਡ ਸਮਾਗਮ ਅ, ਦੇ ਤੁਰੰਤ ਬਾਅਦ ਜਿਹੜੇ ਦੋ ਹਮਲਾਵਰ ਨਕਾਬਪੋਸ਼ ਮੋਟਰਸਾਈਕਲ ਤੇ ਆਉਂਦੇ ਨੇ ਔਰ ਉਹਨਾਂ ਦੇ ਵੱਲੋਂ ਅ, ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਭੀੜ ਭਾੜ ਵਾਲਾ ਪੂਰਾ ਉਸ ਟਾਈਮ ਉਹ ਸਮਾਂ ਬਣਿਆ ਹੋਇਆ ਸੀਗਾ ਔਰ ਉਹਦੇ ਵਿੱਚ ਅ, ਜਦ ਗੋਲੀ ਚੱਲਦੀ ਹੈ ਤਾਂ ਇਹ ਜਿਹੜਾ ਟੂਰਨਾਮੈਂਟ ਦਾ ਗੋਲਕੀਪਰ ਹੁੰਦਾ ਹੈ ਤਾਂ ਉਸ ਦੇ ਇਹ ਗੋਲੀਆਂ ਲੱਗਦੀਆਂ ਨੇ, ਤਾਂ ਲੱਤਾਂ ਦੇ ਵਿੱਚ ਗੋਲੀਆਂ ਲੱਗਣ ਦੇ ਨਾਲ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਜਦ ਕਿ ਪਿੰਡ ਨੰਗਲੀ ਦਾ ਰਹਿਣ ਵਾਲਾ ਗੁਰਸੇਵਕ ਸਿੰਘ ਨਾਂ ਦਾ ਇੱਕ ਨੌਜਵਾਨ ਉਮਰ ਕਰੀਬ ਪੰਦਰਾਂ ਸਾਲ, ਉਸ ਦੇ ਗੋਲੀ ਲੱਗਦੀ ਹੈ ਔਰ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਂ ਇੱਕ ਵੱਡੀ ਵਾਰਦਾਤ ਆਖੀ ਜਾ ਸਕਦੀ ਹੈ। ਇਸ ਵਾਰਦਾਤ ਦੀ ਵੀਡੀਓ ਵੀ ਤੁਹਾਡੇ ਨਾਲ ਅ, ਮੌਕੇ ਦੀ ਜਿਹੜੀ ਬਣੀ ਹੈ ਉਹ ਸ਼ੇਅਰ ਕਰ ਦਿੰਦੇ ਹਾਂ ਕਿ ਇਹ ਕਿਸ ਤਰੀਕੇ ਦੇ ਨਾਲ ਇਹ ਖੌਫ ਪੈਦਾ ਕਰਨ ਦੀ ਜਿਹੜੀ ਵਾਰਦਾਤ ਉਹ ਸਾਹਮਣੇ ਆਈ ਹੈ। ਇਸ ਮਾਮਲੇ ਦੇ ਵਿੱਚ ਥਾਣਾ ਮਹਿਤਾ ਦੇ ਐਸਐਚਓ ਸ਼ਮਸ਼ੇਰ ਸਿੰਘ ਦੇ ਨਾਲ ਵੀ ਗੱਲ ਹੋਈ ਹੈ ਔਰ ਉਹਨਾਂ ਦੇ ਵੱਲੋਂ ਆਖਿਆ ਜਾ ਰਿਹਾ ਹੈ ਕਿ ਇਸ ਵਾਰਦਾਤ ਨੂੰ ਅ, ਜਿਹੜਾ ਪੂਰੀ ਬਰੀਕੀ ਦੇ ਨਾਲ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔਰ ਟੀਮਾਂ ਲਗਾ ਦਿੱਤੀਆਂ ਗਈਆਂ ਨੇ। ਬਹੁਤ ਜਲਦ ਜਿਹੜੇ ਹਮਲਾਵਰ ਨੇ ਉਹਨਾਂ ਨੂੰ ਫੜ ਲਿਆ ਜਾਵੇਗਾ। jagbani ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, ਅੰਮ੍ਰਿਤਸਰ।
ਨਹੀਂ ਨਾ ਆਉਂਦਾ ਇਹਨਾਂ ਨੂੰ, ਸਾਲਿਆ ਕਿੱਥੋਂ ਆਉਣਾ?
ਉਹਦੇ ਛਾਤੀ 'ਚ ਵੱਜੀ ਮੈਨੂੰ ਲੱਗਦਾ।
ਵੇਖ ਕੇ ਹੋ ਗਿਆ ਵਿਚਾਰਾ।
ਇਹ ਕਿਹਦੇ ਮਾਰ ਉਹ ਹੀ ਇੱਕ
ਇਹਨੂੰ ਨਹੀਂ ਮਾਰੀ।
ਉਹ ਗੋਲਕੀਪਰ ਤੇ ਗੋਲੀ ਮਾਰ ਗਿਆ ਯਾਰ ਕੋਈ।
ਯਾਰ ਉਹ ਆਵੇ ਇਹਦੇ ਵੱਜੀ ਆ।
ਇਹਦੇ ਥੋੜੀ ਵੱਜੀ ਆ।
ਉਹਨੂੰ ਫੜੋ ਗੱਡੀ 'ਚ।
ਕੌਣ ਸੀ ਯਾਰ?
ਕਿੱਥੇ ਵੱਜੀ ਆ?
ਉਹਦੀ ਲੱਤ ਤੇ ਵੱਜੀ ਆ।
ਤੇ ਪਿੰਡ ਖੱਬੇ ਰਾਜਪੂਤਾਂ ਵਿਖੇ ਕੁਝ ਸਮਾਂ ਪਹਿਲਾਂ ਗੋਲੀ ਚੱਲਣ ਦੇ ਨਾਲ ਇੱਕ ਵੱਡੀ ਵਾਰਦਾਤ ਸਾਹਮਣੇ ਆਈ ਹੈ। ਇਸ ਦੌਰਾਨ ਇੱਕ ਅ, ਪੰਦਰਾਂ ਸਾਲਾ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਔਰ ਇੱਕ ਅ, ਹੋਰ ਚੌਵੀ ਤੋਂ ਪੱਚੀ ਸਾਲਾ ਨੌਜਵਾਨ ਦੇ ਗੋਲੀਆਂ ਲੱਗਣ ਦੇ ਨਾਲ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਪਿੰਡ ਖੱਬੇ ਰਾਜਪੂਤਾਂ ਦੀ ਖੇਡ ਗਰਾਊਂਡ ਦੇ ਵਿੱਚ ਟੂਰਨਾਮੈਂਟ ਚੱਲ ਰਿਹਾ ਸੀਗਾ, ਤਾਂ ਫੁੱਟਬਾਲ ਟੂਰਨਾਮੈਂਟ ਦੇ ਇਨਾਮ ਵੰਡ ਸਮਾਗਮ ਅ, ਦੇ ਤੁਰੰਤ ਬਾਅਦ ਜਿਹੜੇ ਦੋ ਹਮਲਾਵਰ ਨਕਾਬਪੋਸ਼ ਮੋਟਰਸਾਈਕਲ ਤੇ ਆਉਂਦੇ ਨੇ ਔਰ ਉਹਨਾਂ ਦੇ ਵੱਲੋਂ ਅ, ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਭੀੜ ਭਾੜ ਵਾਲਾ ਪੂਰਾ ਉਸ ਟਾਈਮ ਉਹ ਸਮਾਂ ਬਣਿਆ ਹੋਇਆ ਸੀਗਾ ਔਰ ਉਹਦੇ ਵਿੱਚ ਅ, ਜਦ ਗੋਲੀ ਚੱਲਦੀ ਹੈ ਤਾਂ ਇਹ ਜਿਹੜਾ ਟੂਰਨਾਮੈਂਟ ਦਾ ਗੋਲਕੀਪਰ ਹੁੰਦਾ ਹੈ ਤਾਂ ਉਸ ਦੇ ਇਹ ਗੋਲੀਆਂ ਲੱਗਦੀਆਂ ਨੇ, ਤਾਂ ਲੱਤਾਂ ਦੇ ਵਿੱਚ ਗੋਲੀਆਂ ਲੱਗਣ ਦੇ ਨਾਲ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਜਦ ਕਿ ਪਿੰਡ ਨੰਗਲੀ ਦਾ ਰਹਿਣ ਵਾਲਾ ਗੁਰਸੇਵਕ ਸਿੰਘ ਨਾਂ ਦਾ ਇੱਕ ਨੌਜਵਾਨ ਉਮਰ ਕਰੀਬ ਪੰਦਰਾਂ ਸਾਲ, ਉਸ ਦੇ ਗੋਲੀ ਲੱਗਦੀ ਹੈ ਔਰ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਂ ਇੱਕ ਵੱਡੀ ਵਾਰਦਾਤ ਆਖੀ ਜਾ ਸਕਦੀ ਹੈ। ਇਸ ਵਾਰਦਾਤ ਦੀ ਵੀਡੀਓ ਵੀ ਤੁਹਾਡੇ ਨਾਲ ਅ, ਮੌਕੇ ਦੀ ਜਿਹੜੀ ਬਣੀ ਹੈ ਉਹ ਸ਼ੇਅਰ ਕਰ ਦਿੰਦੇ ਹਾਂ ਕਿ ਇਹ ਕਿਸ ਤਰੀਕੇ ਦੇ ਨਾਲ ਇਹ ਖੌਫ ਪੈਦਾ ਕਰਨ ਦੀ ਜਿਹੜੀ ਵਾਰਦਾਤ ਉਹ ਸਾਹਮਣੇ ਆਈ ਹੈ। ਇਸ ਮਾਮਲੇ ਦੇ ਵਿੱਚ ਥਾਣਾ ਮਹਿਤਾ ਦੇ ਐਸਐਚਓ ਸ਼ਮਸ਼ੇਰ ਸਿੰਘ ਦੇ ਨਾਲ ਵੀ ਗੱਲ ਹੋਈ ਹੈ ਔਰ ਉਹਨਾਂ ਦੇ ਵੱਲੋਂ ਆਖਿਆ ਜਾ ਰਿਹਾ ਹੈ ਕਿ ਇਸ ਵਾਰਦਾਤ ਨੂੰ ਅ, ਜਿਹੜਾ ਪੂਰੀ ਬਰੀਕੀ ਦੇ ਨਾਲ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔਰ ਟੀਮਾਂ ਲਗਾ ਦਿੱਤੀਆਂ ਗਈਆਂ ਨੇ। ਬਹੁਤ ਜਲਦ ਜਿਹੜੇ ਹਮਲਾਵਰ ਨੇ ਉਹਨਾਂ ਨੂੰ ਫੜ ਲਿਆ ਜਾਵੇਗਾ। jagbani ਟੀਵੀ ਦੇ ਲਈ ਕੈਪਟਨ ਸਿੰਘ, ਮਹਿਤਾ ਚੌਂਕ, ਅੰਮ੍ਰਿਤਸਰ।
ਨਹੀਂ ਨਾ ਆਉਂਦਾ ਮੈਨੂੰ ਸਾਲਿਆ ਕਿੱਥੋਂ ਆਉਣਾ?
ਵੇਖ ਕੇ ਹੋ ਗਿਆ ਵਿਚਾਰਾ।
ਇਹ ਕਿਹਦੇ ਮਾਰ ਉਹ ਹੀ ਇੱਕ
ਨਹੀਂ, ਉਹ ਗੋਲਕੀਪਰ ਤੇ ਗੋਲੀ ਮਾਰ ਗਿਆ ਯਾਰ ਕੋਈ।
ਯਾਰ ਉਹ ਆਵੇ ਇਹਦੇ ਵੱਜੀ ਆ।
ਇਹਦੇ ਥੋੜੀ ਵੱਜੀ ਆ।
ਉਹਨੂੰ ਫੜੋ ਗੱਡੀ 'ਚ।
ਕੌਣ ਸੀ ਯਾਰ?
ਕਿੱਥੇ ਵੱਜੀ ਆ?
ਉਹਦੀ ਲੱਤ ਤੇ ਵੱਜੀ ਆ।
ਭਾਜੀ ਯਾਰ ਅਮੀਰ ਆਪਣਾ ਭਰਾ।
ਪ੍ਰੋਪਰ ਆਇਆ।
ਤੇ ਪਿੰਡ ਖੱਬੇ ਰਾਜਪੂਤਾਂ ਵਿਖੇ ਕੁਝ ਸਮਾਂ ਪਹਿਲਾਂ ਗੋਲੀ ਚੱਲਣ ਦੇ ਨਾਲ ਇੱਕ ਵੱਡੀ ਵਾਰਦਾਤ ਸਾਹਮਣੇ ਆਈ ਹੈ। ਇਸ ਦੌਰਾਨ ਇੱਕ ਅ, ਪੰਦਰਾਂ ਸਾਲਾ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਔਰ ਇੱਕ ਅ, ਹੋਰ ਚੌਵੀ ਤੋਂ ਪੱਚੀ ਸਾਲਾ ਨੌਜਵਾਨ ਦੇ ਗੋਲੀਆਂ ਲੱਗਣ ਦੇ ਨਾਲ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਪਿੰਡ ਖੱਬੇ ਰਾਜਪੂਤਾਂ ਦੀ ਖੇਡ ਗਰਾਊਂਡ ਦੇ ਵਿੱਚ ਟੂਰਨਾਮੈਂਟ ਚੱਲ ਰਿਹਾ ਸੀਗਾ, ਤਾਂ ਫੁੱਟਬਾਲ ਟੂਰਨਾਮੈਂਟ ਦੇ ਇਨਾਮ ਵੰਡ ਸਮਾਗਮ ਅ, ਦੇ ਤੁਰੰਤ ਬਾਅਦ ਜਿਹੜੇ ਦੋ ਹਮਲਾਵਰ ਨਕਾਬਪੋਸ਼ ਮੋਟਰਸਾਈਕਲ ਤੇ ਆਉਂਦੇ ਨੇ ਔਰ ਉਹਨਾਂ ਦੇ ਵੱਲੋਂ ਅ, ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਭੀੜ ਭਾੜ ਵਾਲਾ ਪੂਰਾ ਉਸ ਟਾਈਮ ਉਹ ਸਮਾਂ ਬਣਿਆ ਹੋਇਆ ਸੀਗਾ ਔਰ ਉਹਦੇ ਵਿੱਚ ਅ, ਜਦ ਗੋਲੀ ਚੱਲਦੀ ਹੈ ਤਾਂ ਇਹ ਜਿਹੜਾ ਟੂਰਨਾਮੈਂਟ ਦਾ ਗੋਲਕੀਪਰ ਹੁੰਦਾ ਹੈ ਤਾਂ ਉਸ ਦੇ ਇਹ ਗੋਲੀਆਂ ਲੱਗਦੀਆਂ ਨੇ, ਤਾਂ ਲੱਤਾਂ ਦੇ ਵਿੱਚ ਗੋਲੀਆਂ ਲੱਗਣ ਦੇ ਨਾਲ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਜਦ ਕਿ ਪਿੰਡ ਨੰਗਲੀ ਦਾ ਰਹਿਣ ਵਾਲਾ ਗੁਰਸੇਵਕ ਸਿੰਘ ਨਾਂ ਦਾ ਇੱਕ ਨੌਜਵਾਨ ਉਮਰ ਕਰੀਬ ਪੰਦਰਾਂ ਸਾਲ, ਉਸ ਦੇ ਗੋਲੀ ਲੱਗਦੀ ਹੈ ਔਰ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਂ ਇੱਕ ਵੱਡੀ ਵਾਰਦਾਤ ਆਖੀ ਜਾ ਸਕਦੀ ਹੈ। ਇਸ ਵਾਰਦਾਤ ਦੀ ਵੀਡੀਓ ਵੀ ਤੁਹਾਡੇ ਨਾਲ ਅ, ਮੌਕੇ ਦੀ ਜਿਹੜੀ ਬਣੀ ਹੈ ਉਹ ਸ਼ੇਅਰ ਕਰ ਦਿੰਦੇ ਹਾਂ ਕਿ ਇਹ ਕਿਸ ਤਰੀਕੇ ਦੇ ਨਾਲ ਇਹ ਖੌਫ ਪੈਦਾ ਕਰਨ ਦੀ ਜਿਹੜੀ ਵਾਰਦਾਤ ਉਹ ਸਾਹਮਣੇ ਆਈ ਹੈ। ਇਸ ਮਾਮਲੇ ਦੇ ਵਿੱਚ ਥਾਣਾ ਮਹਿਤਾ ਦੇ ਐਸਐਚਓ ਸ਼ਮਸ਼ੇਰ ਸਿੰਘ ਦੇ ਨਾਲ ਵੀ ਗੱਲ ਹੋਈ ਹੈ ਔਰ ਉਹਨਾਂ ਦੇ ਵੱਲੋਂ ਆਖਿਆ ਜਾ ਰਿਹਾ ਹੈ ਕਿ ਇਸ ਵਾਰਦਾਤ ਨੂੰ ਅ, ਜਿਹੜਾ ਪੂਰੀ ਬਰੀਕੀ ਦੇ ਨਾਲ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔਰ ਟੀਮਾਂ ਲਗਾ ਦਿੱਤੀਆਂ ਗਈਆਂ ਨੇ। ਬਹੁਤ ਜਲਦ ਜਿਹੜੇ ਹਮਲਾਵਰ ਨੇ ਉਹਨਾਂ ਨੂੰ ਫੜ ਲਿਆ ਜਾਵੇਗਾ। jagbani ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, ਅੰਮ੍ਰਿਤਸਰ।
ਨਹੀਂ ਨਾ ਆਉਂਦਾ ਉਹਨਾਂ ਨੂੰ ਸਾਲਿਆ ਕਿੱਥੋਂ ਆਉਣਾ?
ਵੇਖ ਕੇ ਹੋ ਗਿਆ ਵਿਚਾਰਾ।
ਇਹ ਕਿਹਦੇ ਮਾਰ ਗਏ? ਉਹ ਹੀ ਇੱਕ।
ਨਹੀਂ, ਉਹ ਗੋਲਕੀਪਰ ਤੇ ਗੋਲੀ ਮਾਰ ਗਿਆ ਯਾਰ ਕੋਈ।
ਯਾਰ ਉਹ ਆਵੇ ਇਹਦੇ ਵੱਜੀ ਆ।
ਇਹਦੇ ਥੋੜੀ ਵੱਜੀ ਆ।
ਉਹਨੂੰ ਫੜੋ ਗੱਡੀ 'ਚ।
ਇਹ ਕੌਣ ਹੈ ਯਾਰ?
ਕਿੱਥੇ ਵੱਜੀ ਆ?
ਉਹਦੀ ਲੱਤ ਤੇ ਵੱਜੀ ਆ।
ਤੇ ਪਿੰਡ ਖੱਬੇ ਰਾਜਪੂਤਾਂ ਵਿਖੇ ਕੁਝ ਸਮਾਂ ਪਹਿਲਾਂ ਗੋਲੀ ਚੱਲਣ ਦੇ ਨਾਲ ਇੱਕ ਵੱਡੀ ਵਾਰਦਾਤ ਸਾਹਮਣੇ ਆਈ ਹੈ। ਇਸ ਦੌਰਾਨ ਇੱਕ ਅ, ਪੰਦਰਾਂ ਸਾਲਾ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਔਰ ਇੱਕ ਅ, ਹੋਰ ਚੌਵੀ ਤੋਂ ਪੱਚੀ ਸਾਲਾ ਨੌਜਵਾਨ ਦੇ ਗੋਲੀਆਂ ਲੱਗਣ ਦੇ ਨਾਲ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਪਿੰਡ ਖੱਬੇ ਰਾਜਪੂਤਾਂ ਦੀ ਖੇਡ ਗਰਾਊਂਡ ਦੇ ਵਿੱਚ ਟੂਰਨਾਮੈਂਟ ਚੱਲ ਰਿਹਾ ਸੀਗਾ, ਤਾਂ ਫੁੱਟਬਾਲ ਟੂਰਨਾਮੈਂਟ ਦੇ ਇਨਾਮ ਵੰਡ ਸਮਾਗਮ ਦੇ ਤੁਰੰਤ ਬਾਅਦ ਜਿਹੜੇ ਦੋ ਹਮਲਾਵਰ ਨਕਾਬਪੋਸ਼ ਮੋਟਰਸਾਈਕਲ ਤੇ ਆਉਂਦੇ ਨੇ ਔਰ ਉਹਨਾਂ ਦੇ ਵੱਲੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਭੀੜ ਭਾੜ ਵਾਲਾ ਪੂਰਾ ਉਸ ਟਾਈਮ ਉਹ ਸਮਾਂ ਬਣਿਆ ਹੋਇਆ ਸੀਗਾ ਔਰ ਉਹਦੇ ਵਿੱਚ ਜਦ ਗੋਲੀ ਚੱਲਦੀ ਹੈ ਤਾਂ ਇਹ ਜਿਹੜਾ ਟੂਰਨਾਮੈਂਟ ਦਾ ਗੋਲਕੀਪਰ ਹੁੰਦਾ ਹੈ ਤਾਂ ਉਸ ਦੇ ਗੋਲੀਆਂ ਲੱਗਦੀਆਂ ਨੇ, ਤਾਂ ਲੱਤਾਂ ਦੇ ਵਿੱਚ ਗੋਲੀਆਂ ਲੱਗਣ ਦੇ ਨਾਲ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਜਦ ਕਿ ਪਿੰਡ ਨੰਗਲੀ ਦਾ ਰਹਿਣ ਵਾਲਾ ਗੁਰਸੇਵਕ ਸਿੰਘ ਨਾਂ ਦਾ ਇੱਕ ਨੌਜਵਾਨ ਉਮਰ ਕਰੀਬ ਪੰਦਰਾਂ ਸਾਲ, ਉਸ ਦੇ ਗੋਲੀ ਲੱਗਦੀ ਹੈ ਔਰ ਉਸ ਦੀ ਮੌਕੇ 'ਤੇ ਮੌਤ ਹੋ ਜਾਂਦੀ ਹੈ। ਤਾਂ ਇੱਕ ਵੱਡੀ ਵਾਰਦਾਤ ਆਖੀ ਜਾ ਸਕਦੀ ਹੈ। ਇਸ ਵਾਰਦਾਤ ਦੀ ਵੀਡੀਓ ਵੀ ਤੁਹਾਡੇ ਨਾਲ ਮੌਕੇ ਦੀ ਜਿਹੜੀ ਬਣੀ ਹੈ ਉਹ ਸ਼ੇਅਰ ਕਰ ਦਿੰਦੇ ਹਾਂ ਕਿ ਇਹ ਕਿਸ ਤਰੀਕੇ ਦੇ ਨਾਲ ਇਹ ਖੌਫ ਪੈਦਾ ਕਰਨ ਦੀ ਜਿਹੜੀ ਵਾਰਦਾਤ ਉਹ ਸਾਹਮਣੇ ਆਈ ਹੈ। ਇਸ ਮਾਮਲੇ ਦੇ ਵਿੱਚ ਥਾਣਾ ਮਹਿਤਾ ਦੇ ਐਸਐਚਓ ਸ਼ਮਸ਼ੇਰ ਸਿੰਘ ਦੇ ਨਾਲ ਵੀ ਗੱਲ ਹੋਈ ਹੈ ਔਰ ਉਹਨਾਂ ਦੇ ਵੱਲੋਂ ਆਖਿਆ ਜਾ ਰਿਹਾ ਹੈ ਕਿ ਇਸ ਵਾਰਦਾਤ ਨੂੰ ਜਿਹੜਾ ਪੂਰੀ ਬਰੀਕੀ ਦੇ ਨਾਲ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔਰ ਟੀਮਾਂ ਲਗਾ ਦਿੱਤੀਆਂ ਗਈਆਂ ਨੇ। ਬਹੁਤ ਜਲਦ ਜਿਹੜੇ ਹਮਲਾਵਰ ਨੇ ਉਹਨਾਂ ਨੂੰ ਫੜ ਲਿਆ ਜਾਵੇਗਾ। jagbani ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, ਅੰਮ੍ਰਿਤਸਰ।
ਨਹੀਂ ਨਾ ਆਉਂਦਾ ਉਹਨਾਂ ਨੂੰ ਸਾਲਿਆ ਕਿੱਥੋਂ ਆਉਣਾ।
ਵੇਖ ਕੇ ਹੋ ਗਿਆ ਵਿਚਾਰਾ।
ਇਹ ਕਿਹਦੇ ਮਾਰ ਉਹ ਹੀ ਇੱਕ
ਇਹਨੂੰ ਨਹੀਂ ਮਾਰੀ।
ਨਹੀਂ, ਉਹ ਗੋਲਕੀਪਰ ਤੇ ਗੋਲੀ ਮਾਰ ਗਿਆ ਯਾਰ ਕੋਈ।
ਯਾਰ ਉਹ ਆਵੇ ਇਹਦੇ ਵੱਜੀ ਆ।
ਇਹਦੇ ਥੋੜੀ ਵੱਜੀ ਆ।
ਉਹਨੂੰ ਫੜੋ ਗੱਡੀ 'ਚ।
ਕੌਣ ਹੈ ਯਾਰ?
ਕਿੱਥੇ ਵੱਜੀ ਆ?
ਉਹਦੀ ਲੱਤ ਤੇ ਵੱਜੀ ਆ।
ਤੇ ਪਿੰਡ ਖੱਬੇ ਰਾਜਪੂਤਾਂ ਵਿਖੇ ਕੁਝ ਸਮਾਂ ਪਹਿਲਾਂ ਗੋਲੀ ਚੱਲਣ ਦੇ ਨਾਲ ਇੱਕ ਵੱਡੀ ਵਾਰਦਾਤ ਸਾਹਮਣੇ ਆਈ ਹੈ। ਇਸ ਦੌਰਾਨ ਇੱਕ ਪੰਦਰਾਂ ਸਾਲਾ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਔਰ ਇੱਕ ਹੋਰ ਚੌਵੀ ਤੋਂ ਪੱਚੀ ਸਾਲਾ ਨੌਜਵਾਨ ਦੇ ਗੋਲੀਆਂ ਲੱਗਣ ਦੇ ਨਾਲ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਪਿੰਡ ਖੱਬੇ ਰਾਜਪੂਤਾਂ ਦੀ ਖੇਡ ਗਰਾਊਂਡ ਦੇ ਵਿੱਚ ਟੂਰਨਾਮੈਂਟ ਚੱਲ ਰਿਹਾ ਸੀਗਾ, ਤਾਂ ਫੁੱਟਬਾਲ ਟੂਰਨਾਮੈਂਟ ਦੇ ਇਨਾਮ ਵੰਡ ਸਮਾਗਮ ਦੇ ਤੁਰੰਤ ਬਾਅਦ ਜਿਹੜੇ ਦੋ ਹਮਲਾਵਰ ਨਕਾਬਪੋਸ਼ ਮੋਟਰਸਾਈਕਲ ਤੇ ਆਉਂਦੇ ਨੇ ਔਰ ਉਹਨਾਂ ਦੇ ਵੱਲੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਭੀੜ ਭਾੜ ਵਾਲਾ ਪੂਰਾ ਉਸ ਟਾਈਮ ਉਹ ਸਮਾਂ ਬਣਿਆ ਹੋਇਆ ਸੀਗਾ ਔਰ ਉਹਦੇ ਵਿੱਚ ਜਦ ਗੋਲੀ ਚੱਲਦੀ ਹੈ ਤਾਂ ਇਹ ਜਿਹੜਾ ਟੂਰਨਾਮੈਂਟ ਦਾ ਗੋਲਕੀਪਰ ਹੁੰਦਾ ਹੈ ਤਾਂ ਉਸ ਦੇ ਗੋਲੀਆਂ ਲੱਗਦੀਆਂ ਨੇ, ਤਾਂ ਲੱਤਾਂ ਦੇ ਵਿੱਚ ਗੋਲੀਆਂ ਲੱਗਣ ਦੇ ਨਾਲ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਜਦ ਕਿ ਪਿੰਡ ਨੰਗਲੀ ਦਾ ਰਹਿਣ ਵਾਲਾ ਗੁਰਸੇਵਕ ਸਿੰਘ ਨਾਂ ਦਾ ਇੱਕ ਨੌਜਵਾਨ ਉਮਰ ਕਰੀਬ ਪੰਦਰਾਂ ਸਾਲ, ਉਸ ਦੇ ਗੋਲੀ ਲੱਗਦੀ ਹੈ ਔਰ ਉਸ ਦੀ ਮੌਕੇ 'ਤੇ ਮੌਤ ਹੋ ਜਾਂਦੀ ਹੈ। ਤਾਂ ਇੱਕ ਵੱਡੀ ਵਾਰਦਾਤ ਆਖੀ ਜਾ ਸਕਦੀ ਹੈ। ਇਸ ਵਾਰਦਾਤ ਦੀ ਵੀਡੀਓ ਵੀ ਤੁਹਾਡੇ ਨਾਲ ਮੌਕੇ ਦੀ ਜਿਹੜੀ ਬਣੀ ਆ ਉਹ ਸ਼ੇਅਰ ਕਰ ਦਿੰਦੇ ਆ ਕਿ ਇਹ ਕਿਸ ਤਰੀਕੇ ਦੇ ਨਾਲ ਇਹ ਖੌਫ ਪੈਦਾ ਕਰਨ ਦੀ ਜਿਹੜੀ ਵਾਰਦਾਤ ਉਹ ਸਾਹਮਣੇ ਆਈ ਹੈ। ਇਸ ਮਾਮਲੇ ਦੇ ਵਿੱਚ ਥਾਣਾ ਮਹਿਤਾ ਦੇ ਐਸਐਚਓ ਸ਼ਮਸ਼ੇਰ ਸਿੰਘ ਦੇ ਨਾਲ ਵੀ ਗੱਲ ਹੋਈ ਹੈ ਔਰ ਉਹਨਾਂ ਦੇ ਵੱਲੋਂ ਆਖਿਆ ਜਾ ਰਿਹਾ ਹੈ ਕਿ ਇਸ ਵਾਰਦਾਤ ਨੂੰ ਜਿਹੜਾ ਪੂਰੀ ਬਰੀਕੀ ਦੇ ਨਾਲ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔਰ ਟੀਮਾਂ ਲਗਾ ਦਿੱਤੀਆਂ ਗਈਆਂ ਨੇ। ਬਹੁਤ ਜਲਦ ਜਿਹੜੇ ਹਮਲਾਵਰ ਨੇ ਉਹਨਾਂ ਨੂੰ ਫੜ ਲਿਆ ਜਾਵੇਗਾ। jagbani ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, ਅੰਮ੍ਰਿਤਸਰ।
ਨਹੀਂ ਨਾ ਆਉਂਦਾ ਉਹਨਾਂ ਨੂੰ ਸਾਲਿਆ ਕਿੱਥੋਂ ਆਉਣਾ?
ਓਏ ਉਹਦੇ ਛਾਤੀ 'ਚ ਵੱਜੀ ਮੈਨੂੰ ਲੱਗਦਾ।
ਵੇਖ ਕੇ ਹੋ ਗਿਆ ਵਿਚਾਰਾ।
ਇਹ ਕਿਹਦੇ ਮਾਰ ਉਹ ਹੀ ਇੱਕ
ਇਹਨੂੰ ਨਹੀਂ ਮਾਰੀ।
ਨਹੀਂ, ਉਹ ਗੋਲਕੀਪਰ ਤੇ ਗੋਲੀ ਮਾਰ ਗਿਆ ਯਾਰ ਕੋਈ।
ਯਾਰ ਉਹ ਇਹਦੇ ਵੱਜੀ ਆ।
ਇਹਦੇ ਥੋੜੀ ਵੱਜੀ ਆ।
ਉਹਨੂੰ ਫੜੋ ਗੱਡੀ 'ਚ।
ਕੌਣ ਹੈ ਯਾਰ?
ਕਿੱਥੇ ਵੱਜੀ ਆ?
ਉਹਦੀ ਲੱਤ ਤੇ ਵੱਜੀ ਆ।
ਤੇ ਪਿੰਡ ਖੱਬੇ ਰਾਜਪੂਤਾਂ ਵਿਖੇ ਕੁਝ ਸਮਾਂ ਪਹਿਲਾਂ ਗੋਲੀ ਚੱਲਣ ਦੇ ਨਾਲ ਇੱਕ ਵੱਡੀ ਵਾਰਦਾਤ ਸਾਹਮਣੇ ਆਈ ਹੈ। ਇਸ ਦੌਰਾਨ ਇੱਕ ਪੰਦਰਾਂ ਸਾਲਾ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਔਰ ਇੱਕ ਹੋਰ ਚੌਵੀ ਤੋਂ ਪੱਚੀ ਸਾਲਾ ਨੌਜਵਾਨ ਦੇ ਗੋਲੀਆਂ ਲੱਗਣ ਦੇ ਨਾਲ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਪਿੰਡ ਖੱਬੇ ਰਾਜਪੂਤਾਂ ਦੀ ਖੇਡ ਗਰਾਊਂਡ ਦੇ ਵਿੱਚ ਟੂਰਨਾਮੈਂਟ ਚੱਲ ਰਿਹਾ ਸੀਗਾ, ਤਾਂ ਫੁੱਟਬਾਲ ਟੂਰਨਾਮੈਂਟ ਦੇ ਇਨਾਮ ਵੰਡ ਸਮਾਗਮ ਦੇ ਤੁਰੰਤ ਬਾਅਦ ਜਿਹੜੇ ਦੋ ਹਮਲਾਵਰ ਨਕਾਬਪੋਸ਼ ਮੋਟਰਸਾਈਕਲ ਤੇ ਆਉਂਦੇ ਨੇ ਔਰ ਉਹਨਾਂ ਦੇ ਵੱਲੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਭੀੜ ਭਾੜ ਵਾਲਾ ਪੂਰਾ ਉਸ ਟਾਈਮ ਉਹ ਸਮਾਂ ਬਣਿਆ ਹੋਇਆ ਸੀਗਾ ਔਰ ਉਹਦੇ ਵਿੱਚ ਜਦ ਗੋਲੀ ਚੱਲਦੀ ਹੈ ਤਾਂ ਇਹ ਜਿਹੜਾ ਟੂਰਨਾਮੈਂਟ ਦਾ ਗੋਲਕੀਪਰ ਹੁੰਦਾ ਹੈ ਤਾਂ ਉਸ ਦੇ ਗੋਲੀਆਂ ਲੱਗਦੀਆਂ ਨੇ, ਤਾਂ ਲੱਤਾਂ ਦੇ ਵਿੱਚ ਗੋਲੀਆਂ ਲੱਗਣ ਦੇ ਨਾਲ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਜਦ ਕਿ ਪਿੰਡ ਨੰਗਲੀ ਦਾ ਰਹਿਣ ਵਾਲਾ ਗੁਰਸੇਵਕ ਸਿੰਘ ਨਾਂ ਦਾ ਇੱਕ ਨੌਜਵਾਨ ਉਮਰ ਕਰੀਬ ਪੰਦਰਾਂ ਸਾਲ, ਉਸ ਦੇ ਗੋਲੀ ਲੱਗਦੀ ਹੈ ਔਰ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਂ ਇੱਕ ਵੱਡੀ ਵਾਰਦਾਤ ਆਖੀ ਜਾ ਸਕਦੀ ਹੈ। ਇਸ ਵਾਰਦਾਤ ਦੀ ਵੀਡੀਓ ਵੀ ਤੁਹਾਡੇ ਨਾਲ ਮੌਕੇ ਦੀ ਜਿਹੜੀ ਬਣੀ ਹੈ ਉਹ ਸ਼ੇਅਰ ਕਰ ਦਿੰਦੇ ਹਾਂ ਕਿ ਇਹ ਕਿਸ ਤਰੀਕੇ ਦੇ ਨਾਲ ਇਹ ਖੌਫ ਪੈਦਾ ਕਰਨ ਦੀ ਜਿਹੜੀ ਵਾਰਦਾਤ ਉਹ ਸਾਹਮਣੇ ਆਈ ਹੈ। ਇਸ ਮਾਮਲੇ ਦੇ ਵਿੱਚ ਥਾਣਾ ਮਹਿਤਾ ਦੇ ਐਸਐਚਓ ਸ਼ਮਸ਼ੇਰ ਸਿੰਘ ਦੇ ਨਾਲ ਵੀ ਗੱਲ ਹੋਈ ਹੈ ਔਰ ਉਹਨਾਂ ਦੇ ਵੱਲੋਂ ਆਖਿਆ ਜਾ ਰਿਹਾ ਹੈ ਕਿ ਇਸ ਵਾਰਦਾਤ ਨੂੰ ਜਿਹੜਾ ਪੂਰੀ ਬਰੀਕੀ ਦੇ ਨਾਲ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔਰ ਟੀਮਾਂ ਲਗਾ ਦਿੱਤੀਆਂ ਗਈਆਂ ਨੇ। ਬਹੁਤ ਜਲਦ ਜਿਹੜੇ ਹਮਲਾਵਰ ਨੇ ਉਹਨਾਂ ਨੂੰ ਫੜ ਲਿਆ ਜਾਵੇਗਾ। jagbani ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, ਅੰਮ੍ਰਿਤਸਰ।
ਨਹੀਂ ਨਾ ਆਉਂਦਾ ਉਹਨਾਂ ਨੂੰ ਸਾਲਿਆ ਕਿੱਥੋਂ ਆਉਣਾ?
ਓਏ ਉਹਦੇ ਛਾਤੀ 'ਚ ਵੱਜੀ ਮੈਨੂੰ ਲੱਗਦਾ।
ਵੇਖ ਕੇ ਹੋ ਗਿਆ ਵਿਚਾਰਾ।
ਇਹ ਕਿਹਦੇ ਮਾਰ ਉਹ ਹੀ ਇੱਕ
ਨਹੀਂ, ਉਹ ਗੋਲਕੀਪਰ ਤੇ ਗੋਲੀ ਮਾਰ ਗਿਆ ਯਾਰ ਕੋਈ।
ਯਾਰ ਉਹ ਇਹਦੇ ਵੱਜੀ ਆ।
ਇਹਦੇ ਥੋੜੀ ਵੱਜੀ ਆ।
ਉਹਨੂੰ ਫੜੋ ਗੱਡੀ 'ਚ।
ਕੌਣ ਹੈ ਯਾਰ?
ਕਿੱਥੇ ਵੱਜੀ ਆ?
ਉਹਦੀ ਲੱਤ ਤੇ ਵੱਜੀ ਆ।
ਤੇ ਪਿੰਡ ਖੱਬੇ ਰਾਜਪੂਤਾਂ ਵਿਖੇ ਕੁਝ ਸਮਾਂ ਪਹਿਲਾਂ ਗੋਲੀ ਚੱਲਣ ਦੇ ਨਾਲ ਇੱਕ ਵੱਡੀ ਵਾਰਦਾਤ ਸਾਹਮਣੇ ਆਈ ਹੈ। ਇਸ ਦੌਰਾਨ ਇੱਕ ਅ, ਪੰਦਰਾਂ ਸਾਲਾ ਨੌਜਵਾਨ ਦੀ ਮੌਤ ਹੋ ਚੁੱਕੀ ਹੈ ਔਰ ਇੱਕ ਅ, ਹੋਰ ਚੌਵੀ ਤੋਂ ਪੱਚੀ ਸਾਲਾ ਨੌਜਵਾਨ ਦੇ ਗੋਲੀਆਂ ਲੱਗਣ ਦੇ ਨਾਲ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਪਿੰਡ ਖੱਬੇ ਰਾਜਪੂਤਾਂ ਦੀ ਖੇਡ ਗਰਾਊਂਡ ਦੇ ਵਿੱਚ ਟੂਰਨਾਮੈਂਟ ਚੱਲ ਰਿਹਾ ਸੀਗਾ, ਤਾਂ ਫੁੱਟਬਾਲ ਟੂਰਨਾਮੈਂਟ ਦੇ ਇਨਾਮ ਵੰਡ ਸਮਾਗਮ ਅ, ਦੇ ਤੁਰੰਤ ਬਾਅਦ ਜਿਹੜੇ ਦੋ ਹਮਲਾਵਰ ਨਕਾਬਪੋਸ਼ ਮੋਟਰਸਾਈਕਲ ਤੇ ਆਉਂਦੇ ਨੇ ਔਰ ਉਹਨਾਂ ਦੇ ਵੱਲੋਂ ਅ, ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਭੀੜ ਭਾੜ ਵਾਲਾ ਪੂਰਾ ਉਸ ਟਾਈਮ ਉਹ ਸਮਾਂ ਬਣਿਆ ਹੋਇਆ ਸੀਗਾ ਔਰ ਉਹਦੇ ਵਿੱਚ ਅ, ਜਦ ਗੋਲੀ ਚੱਲਦੀ ਹੈ ਤਾਂ ਇਹ ਜਿਹੜਾ ਟੂਰਨਾਮੈਂਟ ਦਾ ਗੋਲਕੀਪਰ ਹੁੰਦਾ ਹੈ ਤਾਂ ਉਸ ਦੇ ਇਹ ਗੋਲੀਆਂ ਲੱਗਦੀਆਂ ਨੇ, ਤਾਂ ਲੱਤਾਂ ਦੇ ਵਿੱਚ ਗੋਲੀਆਂ ਲੱਗਣ ਦੇ ਨਾਲ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਜਦ ਕਿ ਪਿੰਡ ਨੰਗਲੀ ਦਾ ਰਹਿਣ ਵਾਲਾ ਗੁਰਸੇਵਕ ਸਿੰਘ ਨਾਂ ਦਾ ਇੱਕ ਨੌਜਵਾਨ ਉਮਰ ਕਰੀਬ ਪੰਦਰਾਂ ਸਾਲ, ਉਸ ਦੇ ਗੋਲੀ ਲੱਗਦੀ ਹੈ ਔਰ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਂ ਇੱਕ ਵੱਡੀ ਵਾਰਦਾਤ ਆਖੀ ਜਾ ਸਕਦੀ ਹੈ। ਇਸ ਵਾਰਦਾਤ ਦੀ ਵੀਡੀਓ ਵੀ ਤੁਹਾਡੇ ਨਾਲ ਅ, ਮੌਕੇ ਦੀ ਜਿਹੜੀ ਬਣੀ ਹੈ ਉਹ ਸ਼ੇਅਰ ਕਰ ਦਿੰਦੇ ਹਾਂ ਕਿ ਇਹ ਕਿਸ ਤਰੀਕੇ ਦੇ ਨਾਲ ਇਹ ਖੌਫ ਪੈਦਾ ਕਰਨ ਦੀ ਜਿਹੜੀ ਵਾਰਦਾਤ ਉਹ ਸਾਹਮਣੇ ਆਈ ਹੈ। ਇਸ ਮਾਮਲੇ ਦੇ ਵਿੱਚ ਥਾਣਾ ਮਹਿਤਾ ਦੇ ਐਸਐਚਓ ਸ਼ਮਸ਼ੇਰ ਸਿੰਘ ਦੇ ਨਾਲ ਵੀ ਗੱਲ ਹੋਈ ਹੈ ਔਰ ਉਹਨਾਂ ਦੇ ਵੱਲੋਂ ਆਖਿਆ ਜਾ ਰਿਹਾ ਹੈ ਕਿ ਇਸ ਵਾਰਦਾਤ ਨੂੰ ਅ, ਜਿਹੜਾ ਪੂਰੀ ਬਰੀਕੀ ਦੇ ਨਾਲ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔਰ ਟੀਮਾਂ ਲਗਾ ਦਿੱਤੀਆਂ ਗਈਆਂ ਨੇ। ਬਹੁਤ ਜਲਦ ਜਿਹੜੇ ਹਮਲਾਵਰ ਨੇ ਉਹਨਾਂ ਨੂੰ ਫੜ ਲਿਆ ਜਾਵੇਗਾ। jagbani ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, ਅੰਮ੍ਰਿਤਸਰ।
ਨਹੀਂ ਨਾ ਆਉਂਦਾ ਮੈਨੂੰ ਸਾਲਿਆ ਕਿੱਥੋਂ ਆਉਣਾ?
ਓਏ ਉਹਦੇ ਛਾਤੀ 'ਚ ਵੱਜੀ ਮੈਨੂੰ ਲੱਗਦਾ।
ਵੇਖ ਕੇ ਹੋ ਗਿਆ ਵਿਚਾਰਾ।
ਇਹ ਕਿਹਦੇ ਮਾਰ ਉਹ ਹੀ ਇੱਕ
ਨਹੀਂ, ਉਹ ਗੋਲਕੀਪਰ ਤੇ ਗੋਲੀ ਮਾਰ ਗਿਆ ਯਾਰ ਕੋਈ।
ਯਾਰ ਉਹ ਇਹਦੇ ਵੱਜੀ ਆ।
ਇਹਦੇ ਥੋੜੀ ਵੱਜੀ ਆ।
ਉਹਨੂੰ ਫੜੋ ਗੱਡੀ 'ਚ।
ਕੌਣ ਹੈ ਯਾਰ?
ਕਿੱਥੇ ਵੱਜੀ ਆ?
ਉਹਦੀ ਲੱਤ ਤੇ ਵੱਜੀ ਆ।
ਮੈਂ ਕਿੱਥੋਂ ਲੈ।